ਰਤਨ ਸਿੰਘ ਭੰਗੂ ਜੀ, ਕਿ ਬੰਦੇ ਬਹਾਦਰ ਤੋਂ ਜੋ ਸਭ ਤੋਂ ਵੱਡੀ ਭੁੱਲ ਹੋਈ ਹੈ, ਉਹ ਹੋਈ ਹੈ ਕਿ ਇਸਨੇ ਜਦੋਂ ਮਾਤਾ ਸਾਹਿਬ ਕੌਰ ਵੱਲੋਂ ਇਹਨੂੰ ਖਤ ਲਿਖਿਆ ਗਿਆ ਕਿ ਹੁਣ ਕਾਤਲਾਂ ਨੂੰ ਸੋਧਿਆ ਜਾ ਚੁੱਕਾ ਹੈ, ਜ਼ਾਲਮਾਂ ਨੂੰ ਸੋਧਿਆ ਜਾ ਚੁੱਕਿਆ ਹੈ, ਹੁਣ ਕੁਝ ਸਮੇਂ ਲਈ ਸ਼ਾਂਤ ਹੋ ਕੇ ਬਹਿ ਜਾਓ, ਅਗਲੇ ਹੁਕਮ ਦੀ ਉਡੀਕ ਕਰੋ। ਉਸ ਖਤ ਦੀ ਪਰਵਾਹ ਨਹੀਂ ਕੀਤੀ ਬੰਦੇ ਬਹਾਦਰ ਨੇ। ਹੰਕਾਰ ਦੇ ਵਿੱਚ ਆਇਆ ਹੋਇਆ ਆਖਦਾ ਹੈ ਕਿ ਨਹੀਂ, ਮੈਂ ਤੁਹਾਡਾ ਹੁਕਮ ਨਹੀਂ ਮੰਨ ਸਕਦਾ, ਆਕੀ ਹੋ ਗਿਆ ਹੁਕਮ ਤੋਂ। ਇਹਦੀ ਪਹਿਲੀ ਵੱਡੀ ਗਲਤੀ ਜੋ ਇਤਿਹਾਸ ਨੇ ਉਹ ਬਿਆਨ ਕੀਤੀ ਹੈ।
ਦੂਜੋ ਲਿਓ ਉਨ ਜਤ ਗਵਾਏ, ਨਾਰਨ ਬਹੁ ਪਰਵਿਰਤਿਓ ਜਾਏ।
ਇਸ ਗੱਲ ਦਾ ਮਾਤਾ ਜੀ ਨੇ ਬੜਾ ਗੁੱਸਾ ਕੀਤਾ। ਤੇ ਦੂਜੀ ਵੱਡੀ ਗਲਤੀ ਉਸ ਦੀ ਇਹ ਸੀ ਕਿ ਮਹਾਰਾਜ ਨੇ ਕਿਹਾ ਸੀ ਕਿ ਬੰਦਾ ਬਹਾਦਰ, ਤੂੰ ਜੱਤ ਨਹੀਂ ਗਵਾਉਣਾ, ਸੱਤ ਨਹੀਂ ਗਵਾਉਣਾ, ਧਰਮ ਨਹੀਂ ਗਵਾਉਣਾ। ਬੰਦੇ ਬਹਾਦਰ ਨੇ ਆਪਣਾ ਜੱਤ ਵੀ ਗਵਾ ਲਿਆ। ਇਹਨੇ ਕਈ ਇਸਤਰੀਆਂ ਦੇ ਨਾਲ ਵਿਆਹ ਕਰਾਇਆ ਤੇ ਹੋਰ ਤੇ ਹੋਰ ਇਹਨੂੰ ਇੱਕ ਕੰਜਰੀ ਵੀ ਪਸੰਦ ਆਈ, ਇਹਨੇ ਉਸ ਨਾਲ ਵੀ ਵਿਆਹ ਕਰਵਾ ਲਿਆ। ਇਹ ਇਸਤਰੀਆਂ ਦੇ ਵਿੱਚ ਪ੍ਰਵਿਰਤ ਹੋ ਗਿਆ। ਇਹਦੀ ਦੂਸਰੀ ਵੱਡੀ ਗਲਤੀ ਇਹੋ ਸੀ।
ਤੀਜੇ ਬੀਰ ਨਾ ਵਿਦਿਆ ਗਈ, ਉਡਨ ਕੀ ਸ਼ਕਤੀ ਵੀ ਖਈ।
ਤੀਜੇ ਨੰਬਰ ਦੀ ਵੱਡੀ ਗਲਤੀ ਜੋ ਬੰਦੇ ਬਹਾਦਰ ਨੇ ਕੀਤੀ ਆ, ਉਹ ਇਹ ਹੈ ਕਿ ਇਹਨੇ ਵੀਰ ਵਿੱਦਿਆ ਸੀ ਜਿਹੜੀ ਇਹਦੇ ਕੋਲ, ਉਹਨਾਂ ਨੂੰ ਕਾਬੂ ਕਰਨ ਦੀ, ਉਹ ਛੱਡ ਦਿੱਤੀ ਸੀ। ਇਹਦੇ ਕੋਲ ਇਹ ਵੀ ਇੱਕ ਵਿੱਦਿਆ ਸੀ ਕਿ ਹਵਾ ਵਿੱਚ ਉੱਡ ਸਕਦਾ ਸੀ। ਉਹ ਵਿੱਦਿਆ ਵੀ ਇਹਨੇ ਗਵਾ ਲਈ ਹੈ, ਉਹ ਨਾਸ਼ ਹੋ ਗਈ ਹੈ।
ਚੌਥੀ ਪੋਥੀ ਰਹੀ ਮੰਡੀ ਮਾਹੇ, ਸੁਧ ਸੈਨ ਕੋ ਸੌਂਪੀ ਬਾਹੇ।
ਜਦੋਂ ਮਾਧੋ ਦਾਸ ਵੈਰਾਗੀ, ਭਾਵ ਕਿ ਬੰਦੇ ਦਾ ਜੋ ਪਹਿਲਾ ਨਾਮ ਸੀ, ਤਦੋਂ ਇਹ ਅਲੂਣੀਏ ਸਾਧ ਦੇ ਕੋਲੇ, ਸਿੱਧ ਕੋਲੇ ਚੇਲਾ ਸੀ। ਉਹ ਅਲੂਣੀਆ ਸਿੱਧ ਕਈ ਰਿੱਧੀਆਂ ਸਿੱਧੀਆਂ ਦਾ ਮਾਲਕ ਸੀ, ਕਰਾਮਾਤਾਂ ਦਾ ਮਾਲਕ ਸੀ। ਉਸ ਨੇ ਤਰੁੱਠ ਕੇ ਖੁਸ਼ ਹੋ ਕੇ ਬੰਦੇ ਨੂੰ ਇੱਕ, ਭਾਵ ਕਿ ਮਾਧੋ ਦਾਸ ਨੂੰ ਇੱਕ ਪੋਥੀ ਦਿੱਤੀ ਸੀ। ਉਹਦੇ ਵਿੱਚ ਕਾਫੀ ਵਿੱਦਿਆ, ਰਿੱਧੀਆਂ ਸਿੱਧੀਆਂ ਦਾ ਗਿਆਨ ਸੀ। ਆਖਿਆ ਸੀ ਕਿ ਇਹ ਪੋਥੀ ਸੰਭਾਲ ਕੇ ਰੱਖੀਂ, ਇਹਦਾ ਖਿਲਾਰਾ ਨਾ ਪਾਈਂ ਲੋਕਾਂ ਦੇ ਵਿੱਚ, ਕਿਸੇ ਨੂੰ ਨਾ ਦੱਸੀਂ ਵੀ ਤੇਰੇ ਕੋਲੇ ਸ਼ਕਤੀ ਹੈ। ਇਹਨੇ ਉਸ ਸ਼ਕਤੀ ਦੀ ਦੁਰਵਰਤੋਂ ਕੀਤੀ ਹੈ। ਉਹ ਪੋਥੀ ਮੰਡੀ ਦੇ ਰਾਜੇ ਸੁੱਧ ਸੈਨ ਨੂੰ, ਜੋ ਸਕੇਤ ਮੰਡੀ ਦਾ ਰਾਜਾ ਹੈ, ਉਹਨੂੰ ਸੌਂਪ ਦਿੱਤੀ ਸੀ। ਤੇ ਹੁਣ ਉਹ ਪੋਥੀ ਜਿਹੜੀ ਹੈ, ਉਹ ਮੰਡੀ ਦੇ ਰਾਜੇ ਪਾਸ ਹੈ।
ਪੰਜਮ ਸਤਿਗੁਰ ਨਿੰਦਿਆ ਕਰੀ, ਛੇਵੇਂ ਪੰਥ ਗੁਰ ਬਿਗੜ ਸੋ ਪਰੀ।
ਪੰਜਵੀਂ ਇਹਨੇ ਵੱਡੀ ਗਲਤੀ ਇਹ ਕੀਤੀ ਹੈ ਕਿ ਇਹਨੇ ਗੁਰੂ ਪਾਤਸ਼ਾਹ ਦੀ ਨਿੰਦਿਆ ਕੀਤੀ ਹੈ, ਸਤਿਗੁਰੂ ਜੀ ਦੀ।
ਇੱਕ ਦਿਨ ਹੰਕਾਰ ਵਿੱਚ ਬੈਠਾ ਹੋਇਆ ਬੰਦਾ ਕਹਿਣ ਲੱਗਾ ਕਿ ਮੈਂ ਤਖਤ ਮੂਧਾ ਮਾਰ ਸਕਦਾ ਸੀ, ਮੇਰੇ ਵਿੱਚ ਬੜੀ ਤਾਕਤ ਸੀ, ਸੋਢੀਆਂ 'ਚ ਮੇਰੇ ਕੋਲੋਂ ਜ਼ਿਆਦਾ ਤਾਕਤ ਨਹੀਂ ਹੈ। ਇਉਂ ਇਹਨੇ ਹੰਕਾਰ ਦੇ ਬੋਲ ਬੋਲੇ। ਇਹਨੇ ਇਹ ਵੱਡੀ ਗਲਤੀ ਕੀਤੀ ਹੈ, ਜਿਸ ਕਰਕੇ ਇਹਦੀ ਕਰਾਮਾਤ ਜਾਂਦੀ ਰਹੀ, ਤਾਕਤਾਂ ਜਾਂਦੀਆਂ ਰਹੀਆਂ। ਆਖਦੇ ਨੇ ਛੇਵਾਂ ਹੈ ਇਸਨੇ ਗੁਰੂ ਪਾਤਸ਼ਾਹ ਦੀਆਂ ਵੱਡੀਆਂ ਤਾਕਤਾਂ ਦੇ ਵਿੱਚੋਂ ਇੱਕ ਤਾਕਤ ਹੈ ਖਾਲਸਾ। ਇਹਨੇ ਖਾਲਸਾ ਜੀ ਨਾਲ ਵਿਗਾੜ ਲਈ ਹੈ, ਗੁਰੂ ਖਾਲਸੇ ਪੰਥ ਨਾਲ ਇਹਦੀ ਵਿਗੜ ਗਈ ਹੈ, ਇਹ ਹੰਕਾਰੀ ਹੋ ਗਿਆ ਸੀ। ਇਹਦੀ ਛੇਵੀਂ ਵੱਡੀ ਗਲਤੀ ਇਹ ਦਰਜ ਕੀਤੀ ਹੈ।
ਸਤਵੇਂ ਉਨ ਪੰਥ ਆਪ ਚਲਾਇਓ, ਅੱਠਵੇਂ ਬੇਟੀ ਉਸ ਤ੍ਰਿਆ ਦਵਾਇਓ।
ਸੱਤਵੀਂ ਵੱਡੀ ਗਲਤੀ ਇਹਨੇ ਕੀਤੀ ਹੈ ਕਿ ਇਸਨੇ ਗੁਰੂ ਦੇ ਪੰਥ ਦੇ ਬਰਾਬਰ ਆਪਣਾ ਬੰਦਈ ਪੰਥ ਖੜਾ ਕਰ ਲਿਆ, ਆਪਣੇ ਧੜੇ ਨੂੰ ਇਹਨੇ ਅੱਗੇ ਵਧਾ ਲਿਆ ਹੈ। ਇਸ ਕਰਕੇ ਇਹਨੇ ਖਾਲਸੇ ਦੀ ਪਰਵਾਹ ਕਰਨੀ ਛੱਡ ਦਿੱਤੀ ਸੀ। ਅੱਠਵੀਂ ਵੱਡੀ ਗਲਤੀ ਬੰਦੇ ਬਹਾਦਰ ਨੇ ਕੀਤੀ ਹੈ ਕਿ ਇਹਨੇ ਕਈ ਵਿਆਹ ਕਰਾਏ ਸਨ, ਤਾਂ ਉਹਨਾਂ ਵਿੱਚੋਂ ਇੱਕ ਇਸਤਰੀ ਦੇ ਘਰ ਇੱਕ ਲੜਕੀ ਪੈਦਾ ਹੋਈ ਸੀ, ਉਹਨੂੰ ਇਹਨੇ ਦਬਾ ਕੇ ਮਾਰ ਦਿੱਤਾ ਸੀ। ਇਸ ਕਰਕੇ ਗੁਰੂ ਕੇ ਸਿੱਖਾਂ ਨੂੰ ਹੁਕਮ ਸੀ ਵੀ ਜੋ ਕੁੜੀ ਮਾਰ ਹੈ, ਨੜੀ ਮਾਰ ਹੈ, ਉਹਦੇ ਨਾਲ ਖਾਲਸੇ ਨੇ ਵਰਤਣਾ ਨਹੀਂ ਹੈ। ਤੇ ਸਿੱਖਾਂ ਨੇ ਜਾਂ ਖਾਲਸਾ ਫੌਜਾਂ ਨੇ ਇਹਦਾ ਤਿਆਗ ਕਰ ਦਿੱਤਾ ਸੀ।
ਨੌਵੇਂ ਸਿੱਧੀ ਥੀ ਮੁਖਤੁ ਨ ਪਾਈ, ਦਸਵੇਂ ਬਹਿਓ ਬਹਿ ਛੋੜ ਕਮਾਈ।
ਨੌਵੀਂ ਵੱਡੀ ਗਲਤੀ ਸੀ ਇਹਨੇ ਜਿਹੜੀ ਮੁਫਤ ਵਿੱਚ ਸਿੱਧੀ ਪ੍ਰਾਪਤ ਕੀਤੀ ਸੀ ਨਾ, ਉਹ ਕਮਾਈ ਕਰਕੇ ਨਹੀਂ ਸੀ ਲਈ, ਇਹਨੂੰ ਮੁਫਤ ਵਿੱਚ ਹੀ ਮਿਲ ਗਈ ਸੀ। ਦਸਵੇਂ ਬਹਿਓ ਬਹਿ ਛੋਡ ਕਮਾਈ। ਦਸਵੀਂ ਵੱਡੀ ਗਲਤੀ ਬੰਦੇ ਬਹਾਦਰ ਨੇ ਜੋ ਕੀਤੀ ਹੈ, ਜਿਸ ਕਰਕੇ ਗੁਰੂ ਦੀਆਂ ਬਖਸ਼ਿਸ਼ਾਂ ਪਿੱਛੇ ਹਟ ਗਈਆਂ ਨੇ, ਜਿਸ ਕਰਕੇ ਉਹਦੇ ਵਿੱਚੋਂ ਕਰਾਮਾਤਾਂ ਜਾਂਦੀਆਂ ਰਹੀਆਂ, ਤਾਕਤ ਜਾਂਦੀ ਰਹੀ, ਉਹ ਵੱਡੀ ਗਲਤੀ ਕੀ ਸੀ ਕਿ ਇਹਨੇ ਅਭਿਆਸ ਛੱਡ ਦਿੱਤਾ ਨਾਮ ਬਾਣੀ ਦਾ, ਇਹਨੇ ਨਿਤਨੇਮ ਛੱਡ ਦਿੱਤਾ ਹੈ, ਇਸਤਰੀਆਂ ਦੇ ਵਿੱਚ ਪ੍ਰਵਿਰਤ ਹੋ ਚੁੱਕਾ ਹੈ, ਪੈਸੇ ਦੇ ਲਾਲਚ ਵਿੱਚ ਅੰਨ੍ਹਾ ਹੋ ਚੁੱਕਾ ਹੈ। ਬਹੁਤ ਸਾਰੀਆਂ ਗਲਤੀਆਂ ਜਿਹੜੀਆਂ ਉਹ ਬੰਦੇ ਬਹਾਦਰ ਨੇ ਕੀਤੀਆਂ ਨੇ ਤੇ 10 ਗਲਤੀਆਂ ਭਾਈ ਰਤਨ ਸਿੰਘ ਭੰਗੂ ਬਿਆਨ ਕਰਦੇ ਨੇ।